ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਤਖਤ ਮਲਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ, ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ। ਚੰਗੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਸਦਾ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜੋ ਦੋ ਜਾਨਵਰ ਵਿਖਾਉਣੇ ਆ, ਇੱਕ ਤਾਂ 13-14 ਮਹੀਨਿਆਂ ਦੀ ਖੀਰੀ ਕੱਟੀ ਆ, ਮੋਹਰਾ ਨਸਲ 'ਚ ਪੈਂਦੀ ਆ, ਤੇ ਦੂਜੀ ਦੋਸਤੋ ਪਹਿਲਾ ਸੂਆ ਗੱਭਣ ਝੋਟੀ ਆ, ਜਿਹੜੀ ਕਿ ਦੋਵੇਂ ਨਗ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਵੱਡੀ ਮੱਝ ਦਿਖਾ ਦਈਏ, ਇਹ ਜਿਹੜੀ ਕਿ 18 ਲੀਟਰ ਦੁੱਧ ਰਿਕਾਰਡ ਵਾਲੀ ਆ। ਜਿਹੜੀ ਛੋਟੀ ਅਸਰ ਕੱਟੀ ਵਿਕਾਊ ਆ, ਉਹ ਐਸ ਝੋਟੀ ਦੀ ਧੀ ਆ ਦੋਸਤੋ, ਐਸ ਮੱਝ ਦੀ ਧੀ ਆ। 18 ਲੀਟਰ ਇਸ ਮੱਝ ਨੇ ਦੁੱਧ ਕੱਢਿਆ। ਤੇ ਜਿਹੜੀ ਵੱਡੀ ਝੋਟੀ ਆ ਗੱਭਣ, ਉਹ ਇਹਦੀ ਭੈਣ ਆ ਦੋਸਤੋ। ਘਰ ਦੇ ਜਾਨਵਰ ਆ, ਘਰ ਦੀ ਬਰੀਡ ਆ, ਵੈਸੇ ਵਪਾਰ ਲਾਈਨ ਦਾ ਕੰਮ ਆ ਤੇ ਪਰ ਦੋਸਤੋ ਇਹ ਜਿਹੜੇ ਪਸ਼ੂ ਆ ਵਿਕਾਊ, ਇਹ ਘਰ ਦੇ ਆ ਦੋਵੇਂ। ਸੋ ਦੋਸਤੋ, ਇਹ ਜਿਹੜੇ ਡਾਕਟਰ ਸਾਹਿਬ ਆ ਬਾਈ ਜੀ, ਇਹਨਾਂ ਨੇ AI ਕੀਤੀ ਸੀਗੀ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਦੋਸਤੋ ਤੁਹਾਡੇ ਨਾਲ ਸਾਂਝੀ ਕਰਾਂਗੇ। ਮੌਕੇ ਤੇ ਇਹਨਾਂ ਨੂੰ ਸੱਦਿਆ ਗਿਆ ਤੇ ਕਰਦੇ ਆ ਗੱਲਬਾਤ ਦੋਸਤੋ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਡਾਕਟਰ ਜਸਪਾਲ ਸਿੰਘ, ਪਿੰਡ ਚੱਕ ਬਾਜਾ ਜੀ।
ਡਾਕਟਰ ਜਸਪਾਲ ਸਿੰਘ, ਪਿੰਡ ਚੱਕ ਬਾਜਾ।
ਹਾਂਜੀ।
ਤੇ ਨੰਬਰ ਆਪਾਂ ਸਕਰੀਨ ਦੇ ਉੱਪਰ ਲਾ ਦਿਆਂਗੇ। ਤੇ ਇਹ ਮੱਝ ਬਾਰੇ ਡਿਟੇਲ ਦਿਓ ਜੀ, ਝੋਟੀ ਬਾਰੇ, ਕਿੰਨਵਾਂ ਸੂਆ ਇਹ?
ਇਹ ਪਹਿਲਾ ਸੂਆ ਸੂਣੀ ਹੈ ਜੀ।
ਪਹਿਲਾ ਸੂਆ ਸੂਣੀ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਬਾਈ?
ਬਸ 12-13 ਦਿਨਾਂ ਦੀ ਕੱਚੀ ਹੈ ਜੀ।
12-13 ਦਿਨਾਂ ਦੀ ਕੱਚੀ ਆ। AI ਫਿਰ ਆਪਾਂ ਕੀਤੀ ਸੀ ਇਹਦੇ?
ਹਾਂਜੀ।
ਤੇ ਸੀਮਨ ਕਿਹੜਾ ਲੱਗਿਆ ਇਹਦੇ ਜੀ?
ਬਜਰੰਗੀ ਲੱਗਿਆ ਹਰਿਆਣੇ ਦਾ ਜੀ।
ਹਰਿਆਣੇ ਦਾ ਬਜਰੰਗੀ ਸੀਮਨ ਦਾ ਬੁੱਲ ਦਾ ਸੀਮਨ ਲੱਗਿਆ ਇਹਦੇ। ਤੇ ਇਹਦੀ ਮਾਂ ਥੱਲੇ ਕਿੰਨਾ ਕੁ ਦੁੱਧ ਤੁਸੀਂ ਦੱਸਿਆ ਸੀਗਾ ਮੌਕੇ ਤੇ?
18-19 ਲੀਟਰ ਹੈਗਾ ਜੀ।
18-19 ਲੀਟਰ।
ਹਾਂਜੀ।
ਇਹ ਪਹਿਲੇ ਸੂਏ ਬਾਈ ਕਿੰਨਾ ਕੁ ਕੱਢ ਦੂਗੀ?
ਹੈਗਾ ਅੰਦਾਜ਼ਾ 12 ਤੋਂ 13 ਲੀਟਰ ਦੇ ਦੂਗੀ ਜੀ।
12 ਤੋਂ 13 ਲੀਟਰ।
ਹਾਂਜੀ।
ਲਓ ਵੀ ਸੱਜਣੋ, ਤੇ ਇਹਦਾ ਨਹੀਂ ਪਤਾ ਕੋਈ ਕਿਹੜੇ ਸੀਮਨ ਦੀ ਆਪ ਇਹ?
ਇਹਦਾ ਨਹੀਂ, ਇਹਦੀ ਆਪਾਂ ਇਹ ਕੀਤੀ ਨਹੀਂ, ਇਹਦੀ ਆਪ ਦੀ ਖੁਦ ਹੀ ਕੀਤੀ ਹੋਈ ਹੈ ਜੀ।
ਅੱਛਾ, ਇਹਦੀ AI ਕੀਤੀ ਆ, ਇਹਦੀ ਗਾਂ ਮਾਂ ਦੀ ਨਹੀਂ ਇਹਦੀ ਕੀਤੀ ਸੀ।
ਹਾਂਜੀ।
ਠੀਕ ਆ। ਲਓ ਵੀ ਸੱਜਣੋ, ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਛੋਟਾ ਛੋਟਾ ਸਿੰਗ ਆ, ਗੋਲ ਸਿੰਗ ਦੀ ਆ ਤੇ ਮੋਹਰਾ ਕੈਟਾਗਰੀ 'ਚ ਪੈਂਦੀ ਆ। ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਸਾਫ ਸੁਥਰਾ ਥਣ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਮੁੱਠੀ ਦੀ ਚੁਆਈ ਵਾਲਾ ਬਣੂਗਾ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਉਸ ਤੋਂ ਬਾਅਦ ਦੋਸਤੋ ਤੁਹਾਨੂੰ ਇਹ ਤੋਰ ਕੇ ਵੀ ਦਿਖਾਵਾਂਗੇ। ਲਓ ਵੀ ਮਿੱਤਰੋ, ਸਾਫ ਸੁਥਰਾ ਪੱਧਰ ਹਵਾਨਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾਉਣੇ ਆ। ਸੇਮ ਸਾਈਜ਼ ਆ ਦੋਸਤੋ ਥਣਾਂ ਦਾ, ਦੇਖ ਸਕਦੇ ਹੋ ਤੁਸੀਂ।
ਮੌਕੇ ਤੇ ਜਦੋਂ ਪਸਮਾ 'ਚ ਆ ਗਿਆ ਥਣ, ਉਦੋਂ ਵੀ ਚੰਗਾ ਬਣ ਜਾਣਾ। ਤੇ ਕੱਦ ਕਾਠ ਤੁਹਾਨੂੰ ਦਿਖਾ ਦਿੰਨੇ ਆ, ਪਿੱਠ ਪੁੜਾ ਵੀ ਤੁਹਾਨੂੰ ਦਿਖਾਉਣੇ ਆ। ਦੇਖ ਸਕਦੇ ਹੋ ਦੋਸਤੋ, ਸਾਫ ਸੁਥਰੇ ਥਣ ਹਵਾਨੇ ਤੇ ਪਿੱਠ ਪੁੜੇ ਵਾਲੀ ਆ, ਚੰਗਾ ਕੱਦ ਕਾਠ ਆ, ਰਾਜੀ ਪਲੀ ਵੀ ਠੀਕ ਆ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆਜੂ। ਤੋਰੋ ਹਾਂ ਬਾਈ। ਸਾਫ ਸੁਥਰਾ ਹਵਾਨਾ ਦੋਸਤੋ, ਹੌਲੀ ਨੇੜੇ ਬਾਈ। ਲਓ ਵੀ, ਅੰਦਾਜ਼ਾ ਤੁਸੀਂ ਲਾਉਣਾ ਦੋਸਤੋ, ਹਰ ਪੱਖ ਤੋਂ ਤੁਹਾਨੂੰ ਝੋਟੀ ਦਿਖਾਤੀ ਆ। 10 ਤੋਂ 12 ਦਿਨ ਇਹਨੇ ਲੈ ਜਾਣੇ ਕਰਮਾਂ ਵਾਲੀ ਨੇ ਸੂਣ ਚ। ਉਸ ਢੰਗ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਦੋਸਤੋ ਕਰਨੀ ਹੈ ਇਹਦੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਇਹਦਾ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਲਓ ਵੀ ਸੱਜਣੋ, ਮੁੱਲ ਡਾਕਟਰ ਸਾਹਿਬ ਕਹਿੰਦੇ ਵੀ ਫੋਨ ਤੇ ਕਰਾਂਗੇ। ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰ ਲਾਵਾਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰ ਲਿਓ ਤੇ ਸੌਦਾ ਕਰ ਲਿਓ, ਆ ਕੇ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਇੱਕ ਖੀਰੀ ਝੋਟੀ ਆ, ਕੱਟੀ ਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਤੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸਿਓ, ਕੱਟੀ ਕਿਹੜੇ ਬੁੱਲ ਦੀ ਹੈ ਇਹ?
ਇਹ ਬਾਦਸ਼ਾਹ ਬਜਰੰਗੀ ਵਾਲਿਆਂ ਦਾ ਹੀ ਹੈ ਜੀ।
ਬਜਰੰਗੀ ਵਾਲਿਆਂ ਦਾ ਬਾਦਸ਼ਾਹ ਬੁੱਲ?
ਹਾਂਜੀ।
ਉਹਦੀ ਕੱਟੀ ਆ?
ਹਾਂਜੀ।
ਤੇ ਕਿੰਨੀ ਕੁ ਉਮਰ ਆ ਬਾਈ ਜੀ ਇਹਦੀ?
13 ਕੁ ਮਹੀਨੇ ਉਮਰ ਹੈ ਜੀ।
13 ਮਹੀਨੇ?
ਹਾਂਜੀ।
ਠੀਕ ਹੈ ਜੀ। ਤੇ ਇਹਦੀ ਮਾਂ ਨੇ ਬਾਈ ਕਿੰਨਾ ਕੁ ਦੁੱਧ ਕੱਢਿਆ ਸੀ?
18 ਲੀਟਰ ਜੀ।
ਇਹਦੀ ਮਾਂ ਨੇ ਵੀ 18 ਲੀਟਰ ਦੁੱਧ ਕੱਢਿਆ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਛੋਟਾ ਸਿੰਗ ਆ, ਦੇਖ ਸਕਦੇ ਹੋ ਛੋਟਾ ਛੋਟਾ ਸਿੰਗ ਆ, ਪਤਲੀ ਬੂਥੀ ਦੀ ਆ ਤੇ ਥਣ ਤੁਹਾਨੂੰ ਦੋਨਾਂ ਪਾਸਿਆਂ ਤੋਂ ਦਿਖਾ ਦੇਣੇ ਆ। ਪਤਲੀ ਚਮੜੀ ਆ ਦੋਸਤੋ ਤੇ ਥਣ ਬਹੁਤ ਚੰਗਾ ਲੱਗਿਆ, ਮੋਟਾ ਮੋਟਾ ਥਣ ਲੱਗਿਆ, ਦੇਖ ਸਕਦੇ ਹੋ ਤੁਸੀਂ, ਸ਼ਾਨਦਾਰ ਆ ਥਣ ਦੋਸਤੋ। ਤੇ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਬਹੁਤ ਪੱਧਰਾ ਪਿੱਠ ਪੁੜਾ। ਇਹ ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਲਓ ਵੀ, ਤੋਰ ਕੇ ਤੁਹਾਨੂੰ ਵੈਸੇ ਦਿਖਾ ਦਿੰਦੇ ਆ ਦੋਸਤੋ, ਕੋਈ ਲੇਵਾ ਨਹੀਂ ਦਿਖਾਉਣਾ ਤੋਰ ਕੇ। ਲਓ ਵੀ ਮਿੱਤਰੋ, ਤੋਰ ਕੇ ਦਿਖਾਤੀ ਆ ਤੁਹਾਨੂੰ, ਸਾਫ ਸੁਥਰੀ ਤੋਰ ਆ। ਲੈ ਆਓ ਬਾਈ ਜੀ। ਜਿਸ ਵੀ ਕਿਸੇ ਵੀਰ ਨੂੰ ਇਹ ਕੱਟੀ ਪਸੰਦ ਆ ਤਾਂ 13-14 ਮਹੀਨੇ ਉਮਰ ਆ ਇਹਦੀ ਤੇ ਚੰਗੇ ਬੁੱਲ ਦੀ ਆ ਦੋਸਤੋ, ਛੋਟੀ ਉਮਰ ਦੀ ਆ ਕੱਟੀ। ਇਹ ਵੀ ਘਰ ਦੀ ਆ, ਦੋਨੇ ਪਸ਼ੂ ਘਰ ਦੇ ਆ ਦੋਸਤੋ। ਤੇ ਮੁੱਲ ਆਪਾਂ ਇਹਦਾ ਵੀ ਪੁੱਛ ਲੈਂਦੇ ਬਾਈ ਤੋਂ। ਹਾਂਜੀ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਜੀ?
35,000 ਰੁਪਏ ਜੀ।
35,000, ਮਾਣ ਤਾਨ ਹੋ ਜਾਊਗਾ ਬਾਈ ਜੀ?
ਮਾਣ ਤਾਨ ਕਰ ਦਾਂਗੇ।
ਲਓ ਵੀ ਮਿੱਤਰੋ, 35,000 ਇਹਦਾ ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਕੱਟੀ ਪਸੰਦ ਆ ਤਾਂ 13-14 ਮਹੀਨੇ ਉਮਰ ਆ ਇਹਦੀ, ਚੰਗੇ ਬੁੱਲ ਦੀ ਆ, ਚੰਗੀ ਮਾਂ ਦਾ ਦੁੱਧ ਕੱਢ ਰਿਹਾ ਇਸ ਤੋਂ ਇਲਾਵਾ ਇੱਕ ਆ ਜਿਹੜੀ ਗੱਭਣ ਝੋਟੀ ਆ, ਇਹਦਾ ਵੀ ਚੰਗਾ ਰਿਕਾਰਡ ਆ। ਦੋਨਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਤੁਹਾਡੇ ਪਸੰਦ ਆਉਂਦਾ ਜਾਂ ਦੋਵੇਂ ਪਸ਼ੂ ਤੁਹਾਡੇ ਪਸੰਦ ਆਉਂਦੇ ਆ, ਤਾਂ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰਲੇ ਪਾਸੇ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਤੇ ਘਰੇ ਆ ਕੇ ਵੀ ਤੁਸੀਂ ਦੋਸਤੋ ਦੇਖ ਕੇ ਆ ਕੇ ਸੌਦਾ ਕਰ ਸਕਦੇ ਆ। ਸੋ ਦੋਸਤੋ, ਮਿਲਦੇ ਆ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।